Prewedings ਦੀਆਂ ਕਹਿ ਦਈਏ ਜਾਂ ਕੁਛ ਹੈ ਨਾ, ਸਾਡੀ ਤਾਂ ਇਹੀ Prewedings ਆ, ਇਹੀ ਸਾਰਾ ਕੁਝ।
ਹਾਂਜੀ ਜੀ, ਬਿਸਕੁਟ ਲੈਣੇ
ਤੈਂ ਵਾਲੀ ਹੁਣ ਗੱਲ ਦੱਸੀ ਮੈਂ ਗੋਪੀ ਵਾਲੀ, ਮੈਂ ਕਿਹਾ ਏਦਾਂ ਕੀਤੀ ਗੋਪੀ ਨੇ, ਕੋਈ ਨੀ ਕਹਿੰਦਾ ਮੈਂ ਕਰਦਾ ਇਹਦੇ ਨਾਲ ਗੱਲ।
ਇਹਨੇ? ਕੀ ਲੈਣਾ ਤੂੰ?
ਆਹੋ, ਮੈਂ ਤਾਂ ਕਹਿੰਦੇ ਆ, ਮੈਂ ਤਾਂ ਕਹਿੰਦਾ ਗੋਪੀ ਵੀ ਆਉਣਾ ਹੀ ਉਹ ਫਿਰ ਦੇ ਦਿੱਤਾ।
ਆਹ ਦੇ ਲਓ ਜੀ।
ਮੈਂ ਕਿਹਾ ਤੂੰ ਸੋਮੇ ਤੋਂ ਤੋਂ ਲੈ, ਤੂੰ ਨਹੀਂ ਰਾਜੀਨਾਮਾ ਵੀ ਕਰਦਾ ਸੀ।
ਨਹੀਂ ਨਹੀਂ, ਦੋ ਬਹੁਤ ਆ। ਅਮ, ਤੂੰ ਤਿੰਨ ਵਧੀ ਜਾਨਾ।
ਹੁਣ ਤੂੰ ਛੇ ਵੀਹ ਚ ਥੈਂ ਦਿੱਤਾ।
ਚੱਲ ਬਣਾ।
ਮੈਂ ਕਿਹਾ ਜੇ ਏਦਾਂ ਕਰਨੀ ਤਾਂ ਫਿਰ ਅਸੀਂ ਸਾਡਾ ਕੋਈ ਰੋਲਾ ਨਹੀਂ ਹੈਗਾ, ਅਸੀਂ ਵੀ ਹੈਗੇ ਆ ਤਾਂ ਕਬਜ਼ਾ ਲੈ ਕੇ ਤੇ ਭਾਵੇਂ ਸਾਡੇ ਕੋਲ ਕਿੱਦਾਂ ਲੈਂਦੇ ਤੇ ਮਟੀਰੀਅਲ ਵੀ ਨਹੀਂ ਦੇਣਾ।
ਕੀ ਆ ਪਾਪਾ ਚੀਜੀ ਨੇ
ਮੈਂ ਕਿਹਾ ਅਸੀਂ ਇੱਟ ਰੋੜਾ ਵੀ ਨਹੀਂ ਦੇਣਾ।
ਹੁਣ ਸਾਡੇ ਸਿਲੰਡਰ ਤਾਂ ਆ ਚੁੱਕਿਆ ਤੇ ਸਿਲੰਡਰ ਸਾਡਾ ਜਿਹੜਾ ਆ ਉਹ ਪੁੱਠਲੀ ਪੁੱਠਲੀ ਕਹਿਤਾ, ਪੁੱਠੇ ਪਾਸੇ ਹੋ ਗਿਆ ਹੁਣ, ਕਿਉਂਕਿ
ਪੁੱਠੇ ਪਾਸੇ ਹੋ ਗਿਆ।
ਚੱਲ ਕੋਈ ਗੱਲ ਨਹੀਂ,
ਉਧਰਲੀ ਸਾਈਡ ਛੇਕ ਆ ਪੈਪ ਵਾਲਾ ਤੇ ਇੱਧਰਲੀ ਸਾਈਡ ਸਾਡੇ ਇੱਧਰ ਔਖਾ ਹੋ ਜਾਣਾ ਹੁਣ, ਔਖਾ ਹਾਂ ਘੁਮਾਉਣ ਲਈ ਔਖਾ ਹੋ ਗਿਆ।
ਘੁਮਾਉਣਾ ਪੈਣਾ ਸੀਗਾ।
ਸਿਲੰਡਰ ਤਾਂ ਆਪਾਂ ਇੱਥੇ ਨੀਚੇ ਟਿਕਾ ਦਿੱਤਾ ਆ। ਹੁਣ ਭਾਜੀ ਉੱਧਰ ਤਾਂ ਫਿਰ ਸਾਡੇ ਉਹ ਆਉਂਦਾ ਦੂਜੀ,
ਇਹ ਆਹ ਲਓ ਜੀ, ਵਾਹਿਗੁਰੂ।
ਹੂੰ ਔਖਾ ਹੋ ਗਿਆ ਨਾ।
ਬਾਬੇ ਪਹਿਲਾਂ ਇਹਨੂੰ ਆਹ ਰੱਖ ਸਮਾਨ ਇਹਦੇ ਉੱਤੇ, ਦੋਨੇ ਕੋਲੀਆਂ ਛੋਟੇ ਚ ਵੱਡੀ ਹੈ।
ਇੱਧਰੋਂ ਭਾਜੀ ਹੁਣੀ ਆਂਦੇ ਪਏ।
ਚੱਲ ਕਾਪੀ ਹੈਗੀ ਕਿਤੇ ਉਹ ਘਰ ਵਾਲੇ ਉੱਥੇ ਬਿਠਾ ਲਿਆ ਕਰੋ।
ਵਿਕਰਮ, ਮੈਂ ਕੀ ਕਹਿੰਦੀ ਆ, ਸਿਲੰਡਰ ਉਧਰ ਉਹ ਹੋ ਗਿਆ ਆ।
ਇਹ ਉੱਧਰ ਹੀ ਲੱਗਣ ਹੋਣਾ, ਕੋਈ ਗੱਲ ਨਹੀਂ, ਕੋਈ ਨਹੀਂ, ਇੱਧਰ ਚ ਉੱਧਰ ਚ ਵੀ ਫਰਕ ਹੈ।
ਚਲਾ ਕੇ ਦੇਖੋ ਹੁਣ। ਬਹੁਤ ਤਗੜੇ ਤਗੜੇ ਮਕੈਨਿਕ ਆ ਚੁੱਕੇ ਆ ਇੱਥੇ ਤੇ ਮਸਲਾ ਬਹੁਤ ਗੰਭੀਰ ਆ ਤੇ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ, ਦੇਖਿਓ।
ਇਹਦਾ ਇਹ ਉਹ ਆਹ ਇੱਧਰ
ਤੇ ਜੇ ਕਿਸੇ ਨੇ ਸਿਲੰਡਰ ਕਿੱਦਾਂ ਲਾਉਂਦੇ ਆ, ਜੇ ਕਿਸੇ ਨੂੰ ਨਹੀਂ ਪਤਾ ਤਾਂ ਦੇਖ ਲਓ।
ਅਸੀਂ ਲਾਤਾ ਆ।
ਹਾਂ, ਮਕੈਨਿਕ ਇੱਥੇ ਸਾਰੇ,
ਚਾਚੀ ਕਹੀ ਜਾਂਦੀ ਇੱਧਰ ਦੀ ਲੰਘਾਉਣਾ ਸੀ, ਉਹ ਮੋਹਰੋਂ ਲਾ ਕੇ ਪੈਪ ਲੰਘਾ ਕੇ ਥੱਲੇ ਦੀ।
ਲੇਡੀਜ਼ ਮਕੈਨਿਕ ਵੀ ਆਈ ਆ ਇੱਕ।
ਉਹ ਮੈਂ ਕਿਹਾ ਉੱਪਰੋਂ ਦੀ ਨਿਕਲ ਗਿਆ, ਥੱਲੇ ਦੀ ਆਉਂਦੇ ਉੱਪਰ ਦੀ ਗਿਆ, ਥੱਲੇ ਦੀ ਲਾ ਕੇ
ਆਹੋ, ਇਹ
ਹਾਂਜੀ ਅੰਮਾ,
ਮੈਂ ਥੱਲੇ ਦੀ ਕਹਿੰਦੀ ਕੱਢ, ਉੱਪਰ ਦੀ ਨਾ ਕੱਢ।
ਲੈਟਰ ਇਹਦੇ ਤੇ, ਹਾਂ ਇਹਦੇ ਤੇ ਪਿਆ,
ਆ ਦੇਖਿਆ ਮੈਂ ਤੇ
ਮਕੈਨਿਕ ਐਵੇਂ ਕਰਦਾ
ਉਹਦੇ ਤੇ ਆ।
ਮਕੈਨਿਕ ਸਾਹਿਬ
ਇਹ ਸਾਨੂੰ ਜਿੱਦੇ ਲਾਈ ਜਾਂਦਾ ਮਕੈਨਿਕ ਨੂੰ ਆਪ ਹੀ ਕਹਿੰਦਾ ਜਾਂਦਾ ਸਿਲੰਡਰ ਨਾ ਚੱਲਿਆ।
ਆਹ ਦੇ ਇੱਥੇ ਵੀ ਦੇਖਿਓ ਮਾੜਾ, ਆਹ ਦੇਖੋ।
ਦੇਖਿਆ ਤੇ ਲਾ ਕੇ ਲਾ ਕੇ ਇੱਕ ਸਿਲੰਡਰ ਦਾ ਹਾਦਸਾ ਹੋਇਆ, ਅਸੀਂ ਤਾਂ ਕਰਕੇ ਕਹਿੰਦੇ ਸਾਰਾ ਸੇਫਟੀ ਨਾਲ ਕੰਮ ਹੋਵੇ। ਹਾਂਜੀ, ਤੇ ਹੁਣ ਸਭ ਤੋਂ ਪਹਿਲਾਂ ਆਪਾਂ
ਚੱਲ
ਚਲੋ ਜੀ, ਵਨ ਟੂ
ਮਿੱਠਾ ਬਣਾਵਾਂਗੇ ਇਹਦੇ ਉੱਤੇ।
ਸਮੈਲ ਆਉਂਦੀ ਆ ਹੁਣ
ਨਹੀਂ, ਉਹ ਲਾ ਲਿਆ ਉਹ ਮਾੜੀ ਜਿਹੀ
ਚੰਗੀ ਤਰ੍ਹਾਂ ਲਾ ਲਿਓ।
ਗੈਸ ਹੈ,
ਹੋਣੀ ਆ, ਆਉਣੀ ਆ ਮਾੜੀ ਜਿਹੀ।
ਹੈ ਆਉਣੀ ਆ, ਹੋਣੀ ਆ, ਮਾੜੀ ਮੋਟੀ ਆਉਣੀ ਆ ਹਜੇ।
ਸ਼ਾਬਾਸ਼
ਚਲੋ ਜੀ, ਲੱਗ ਗਿਆ ਸਿਲੰਡਰ।
ਗੈਸ ਦੀ ਸਮੈਲ ਆਉਂਦੀ।
ਸ਼ਾਬਾਸ਼।
ਆਪਣੀ ਹੈਗੀ ਆ।
ਦੇਖੋ ਗੈਸ ਆਈ,
ਉਹਦੀ ਚੀਜ਼ ਨਾ ਤੇਰੀ ਚੀਜ਼ੀ ਸਾਰੇ ਹੀ ਖਾ ਗਏ
ਗੈਸ ਬੜੀ ਆਉਂਦੀ ਏਦਾਂ ਦੀ।
ਗੈਸ ਆਉਂਦੀ ਵਿਕਰਮ।
ਹਨਾ।
ਆਉਣੀ ਆ।
ਆਉਣੀ ਆ ਹਜੇ,
ਨਹੀਂ, ਗੈਸ ਲੀਕ ਤਾਂ ਨਹੀਂ ਕਰਦਾ
ਉਹ ਮਾੜਾ ਜਿਹਾ ਮੁਸ਼ਕ ਆਉਣਾ ਹੀ ਆ।
ਹਾਂ।
ਹੈ ਤਾਂ ਸਮੈਲ ਆਉਣੀ ਆ ਉਹਦੇ ਚ।
ਲਿਆ ਜਾ।
ਵਾਹ ਵੀ ਵਾਹ, ਉਹਦੇ ਕੋਲੀਆਂ ਦੇ ਸਬਜ਼ੀਆਂ।
ਚਲੋ।
ਨਾ ਕਰੋ। ਹਾਂਜੀ ਪੁੱਤ।
ਆਹ ਦੇ ਲੋ, ਇਧਰੋਂ ਚੀਜ਼ੀਆਂ ਖਾਂਦਾ ਏ।
ਚਲੋ।
ਗੈਸ ਚੱਲ ਪਿਆ ਆ ਤੇ ਹੁਣ ਇਹਦੇ ਉੱਤੇ ਬਣਾਓ ਮਿੱਠਾ ਤੇ ਚਾਹ ਹੀ ਬਣਾ ਲਓ। ਚਲੋ।
ਚਾਹ ਲੱਗੀ ਬਣ।
ਹੋਰ
ਆ ਕਣਕ ਸੁੱਕੀ ਨਹੀਂ ਨਾ ਹਜੇ ਤੱਕ, ਕਣਕ
ਉਧਰ ਮੈਂ ਕਿਹਾ ਜਿੱਦਾਂ ਸ਼ਿਫਟ ਕੀਤਾ ਨਾ ਆਪਾਂ,
ਗਿੱਲੀ ਆ ਮੜੀ ਮੜੀ।
ਸੁੱਕਦੀ ਨਹੀਂ ਪਈ।
ਸ਼ਿਫਟ ਕੀਤਾ ਇੱਧਰ, ਸਾਰਾ ਸਮਾਨ ਸਮੂਨ ਸੈੱਟ ਕੀਤਾ, ਪਹਿਲਾਂ ਮਿੱਠਾ ਬਣਾਉਣਾ ਚਾਹੀਦਾ ਸੀ ਆਪਾਂ ਨੂੰ
ਹੋਰ ਯਾਰ, ਹੁਣ ਮੈਂ
ਚੱਲ ਸਿਲੰਡਰ ਵੀ
ਚਲੋ ਸਿਲੰਡਰ ਆ ਗਿਆ, ਹੁਣ ਮਿੱਠਾ ਬਣਨ ਲੱਗਾ।
ਉਸੇ ਥਾਂ ਨੂੰ ਲੈ ਆਉਂਦੇ।
ਚਾਹ ਚਾਹ ਦੇ ਨਾਲ ਤੁਹਾਨੂੰ ਬਿਸਕੁਟ ਖਿਲਾਈ ਜਾਣਗੇ। ਉਹ ਲਿਆਂਦੇ ਕਿ ਨਹੀਂ?
ਲਿਆਂਦੇ।
ਬੇਇੱਜ਼ਤੀ ਨਾ ਕਰਾ ਦਿਓ ਕਿਤੇ ਮੇਰੀ।
ਲਿਆਂਦੇ ਆ।
ਥੱਲੇ ਸੀ ਉਹ ਦੇ ਤਾਂ ਗੈਸ ਥੱਲੇ ਲੀਕ ਕਰਦੀ।
ਮੰਮੀ ਨੇ ਮੰਨਣੀ ਨਹੀਂ।
ਓਏ, ਉਹ ਹੁੰਦਾ ਮਾੜੇ ਮੁਲਕ ਹੁੰਦਾ ਹੀ ਹੁੰਦਾ, ਉਹ ਚੱਲਦਾ
ਮੰਮੀ ਆ।
ਆਉਣੀ ਆ, ਆਉਣੀ ਆ, ਉਹ ਸਮੈਲ ਨਹੀਂ ਕਰ।
ਆ।
ਇਹ ਜਦੋਂ ਸਟਾ ਲੱਗਾ ਹੀ ਆ ਨਾ ਹਜੇ, ਹਜੇ ਤੇ ਇਹਦੇ ਚ ਆਉਣੀ ਆ ਸਮੈਲ।
ਫੇਰ ਵੀ ਪਿੱਛੋਂ ਬੰਦ ਕਰ ਦਿਆ ਕਰਨਾ ਆਪਾਂ।
ਇਹ ਤਾਂ ਮਾੜੀ ਮੋਟੀ ਜਿਹੀ ਸਮੈਲ ਹੋਣੀ ਆ।
ਆਉਣੀ ਆਉਣੀ ਆ।
ਇੱਕ ਮਿੰਟ, ਨਹੀਂ ਲੀਕ ਹੁੰਦੀ ਆ।
ਹੈ, ਲੀਕ ਹੁੰਦਾ।
ਸਿਲੰਡਰ ਚ ਹੁੰਦੀ।
ਐ ਹੁੰਦੀ ਆ।
ਆ ਵੇ ਲੋ ਜੀ, ਪਿਓ ਆ, ਸੌਰੀ, ਪਿਓ ਪੁੱਤ ਦੋਨਾਂ ਦੇ ਵਿਹਲੇ ਕੰਮ।
ਉਹ ਜਦੋਂ ਨਾ ਆਪਾਂ ਔਨ ਕਰੀਦਾ ਆ, ਬੰਦ ਕਰਕੇ, ਉਹ ਮਾੜਾ ਜਿਹਾ ਫੁੱਸਣਾ ਹੀ ਕਰਦੀ ਹੁੰਦੀ ਆ, ਹਵਾ ਨਿਕਲਦੀ ਹੈ ਜਲਦੀ।
ਮੈਂ ਕੀ ਕਹਿੰਦੀ, ਤੁਹਾਨੂੰ ਹੋਰ ਕੋਈ ਕੰਮ ਨਹੀਂ ਹੋ ਹਨਾ?
ਹੂੰ।
ਹੋਰ ਕੋਈ ਕੰਮ ਨਹੀਂ।
ਯਾਰ, ਪਰੇ ਹੋ ਲੋ ਯਾਰ, ਤੁਸੀਂ ਕੀ ਕਰਦੇ ਹੋ?
ਆਹ ਦੇ ਲੋ ਕੀ ਕਰ ਰਹੇ। ਨੰਨੂ, ਥੱਲੇ ਡੇਗਦੇ ਨਹੀਂ ਤੂੰ, ਇਹਨੇ ਥੱਲੇ ਡੇਗਦੇ ਨਹੀਂ। ਬਿਕਰਮ ਤੁਹਾਡੇ ਪਿੱਛੇ ਲੱਗ ਕੇ ਫੇਰ ਕਰੀ ਜਾਂਦਾ ਆ।
ਮਨਵੀਰ, ਨਾ ਕਰ ਪੁੱਤ, ਨਾ ਕਰੋ।
ਚਲ।
ਨੰਨੂ, ਚਾਚੂ ਬੁਲਾਉਂਦੇ ਉੱਪਰ। ਇੱਕ ਤਾਂ ਨੰਨੂ ਦੀਆਂ ਚੀਜ਼ਾਂ ਜਿਹੜੀਆਂ, ਇੱਕ ਮਿੰਟ।
ਖੰਡ ਪਾ ਦੇ, ਖੁਰ ਜਵੇ। ਆ ਗਏ, ਆ ਗਏ। ਤੂੰ ਕਾ ਆ ਗਿਆ? ਚੱਲ, ਤੂੰ ਕਾ ਆ ਗਿਆ?
ਤੂੰ ਕਹ ਭਰਾਵਾ ਰੁਕ ਜਾ।
ਜਾ, ਜਾਓ ਉੱਤੇ। ਹਿਸਾਬ ਦਾ ਹੀ ਪਾਈ ਹੁਣ, ਜ਼ਿਆਦਾ ਨਾ ਹੋ ਜਵੇ। ਥੋੜਾ ਪਾ, ਥੋੜਾ ਬਸ। ਤੇ ਤੂੰ ਹੀ ਤੂੰ ਹੀ ਫਿਰ ਹੁਣ ਉਹਨਾਂ 'ਚ ਫਿਰ ਚੇਂਜ ਹੋ ਜਾਣਾ ਵਾ।
ਮੈਂ ਆਪਣੇ ਲਈ ਕੱਢ ਲੈਣੀ ਸੀਗੀ। ਮੈਂ ਵੀ ਆਪਣੇ
ਕੱਢ ਲਾ ਮਾੜੀ ਜੀ।
ਰਹਿਣ ਦੋ ਫਿਰ ਹੁਣ ਕੋਈ।
ਮੁੰਡਾ ਤੇਰਾ ਚਾਹੁੰਦੀ ਮੁੰਡਾ ਤੇਰਾ ਟੈਸਟ ਆਉਂਦਾ ਹੀ ਬਹੁਤ ਵਧੀਆ
ਚਲੋ ਆਪਾਂ ਚਾਹ ਪਾ ਕੇ ਕੋਠੇ ਤੇ ਲੈ ਜਾਈਏ, ਜੇ ਸਾਰੇ ਜਣਿਆਂ ਨੇ ਪੀਣੀ ਆ,
ਹਨਾ, ਤੈਨੂੰ ਲੋੜ ਹੀ ਨਹੀਂ ਹੈਗਾ ਵਾ ਦੂਜਾ ਫੋਰ ਐਮ ਜੀ ਡੇਢ ਐਮ
ਹੂੰ।
ਕਿਉਂਕਿ ਅਸੀਂ ਸਵੇਰ ਦੇ ਵੀ ਮਤਲਬ ਕੋਈ ਕੰਮ ਸੀਗਾ ਸਾਨੂੰ, ਅਸੀਂ ਸਵੇਰ ਦੇ ਕੰਮ 'ਚ ਭੱਜੇ ਦੌੜੇ ਫਿਰਦੇ ਸੀ,
ਜੀ ਖਾਈਦਾ ਟੈਸਟ ਆ ਰਹਿਣ ਜਿਹੜਾ ਟਾਈਮ ਕਰਾਉਣਾ ਉਹ ਵੀ ਸੌ ਡੇਢ।
ਬੀਜੀ ਸੀਗੇ।
ਸੋ ਅਸੀਂ ਬਿਜ਼ੀ ਸੀਗੇ। ਹੁਣ ਆਪਾਂ ਭਾਜੀ ਹੁਣਾਂ ਨੂੰ ਚਾਹ ਪਾਣੀ ਪਿਲਾ ਦਈਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਹੁਣ ਇਧਰੋਂ ਵਲੌਗ ਬਣਿਆ।
ਹਜੇ ਰੋਟੀ ਰੂਟੀ ਬਣਾਉਣੀ ਆ, ਖਾਣੀ ਆ। ਤਾਂ ਸਿਲੰਡਰ ਭਰਾ ਹੋ ਗਿਆ ਆ।
ਬਿਲਕੁਲ ਸਿਲੰਡਰ ਭਰਾ ਹੋ ਗਿਆ, ਇੰਨਾ ਕੁ ਸ਼ੁਕਰ ਆ।
ਅਸੀਂ ਬਹੁਤ ਔਖੇ ਸੀ ਜਦੋਂ ਲੈਟ ਲੂਟ ਚਲ ਜਾਂਦੀ ਸੀ।
ਲਾਈਟ ਚੱਲ ਜਾਂਦੀ ਸੀਗੀ, ਫਿਰ ਔਖਾ ਹੋ ਜਾਂਦਾ ਸੀਗਾ ਸਾਨੂੰ। ਸਾਨੂੰ ਕਾਫੀ ਜਾਣਿਆਂ ਦੇ ਕਮੈਂਟਸ ਵੀ ਆਏ, ਕਹਿੰਦੇ ਤੁਸੀਂ ਆਪਣਾ ਸਿਲੰਡਰ ਭਰਾ ਲਓ, ਤੁਸੀਂ ਸਿਲੰਡਰ ਭਰਾ ਲਓ। ਅਸੀਂ ਕਿਹਾ ਵੀ ਸਿਲੰਡਰ ਤਾਂ ਆਪਾਂ ਭਰਾ ਲਾਂਗੇ, ਪਰ ਇੱਥੇ ਸਾਡੀ ਕਾਪੀ ਨਹੀਂ ਸੀ ਹੈਗੀ, ਸੋ ਤਾਂ ਕਰਕੇ ਤੇ ਦੂਜੇ ਵਾਲੇ ਉਹ ਕਿੱਥੇ ਮੰਮੀ, ਉਹ ਪੌਣੇ ਕਿੱਥੇ ਆ?
ਬਲੈਕ ਹੀ ਲੈ ਲਿਆ। ਕੀ? ਪੌਣੇ ਪੌਣਾ ਤਾਂ ਡੱਬਾ ਤਾਂ ਉੱਪਰ ਹੀ ਹੈ। ਹਾਂ, ਧੋਤੇ ਆ।
ਤੇ ਹੁਣ ਆਪਾਂ ਸਾਰਿਆਂ ਲਈ ਪਾ ਲਈਏ ਚਾਹ।
ਮਿੱਠਾ ਖੋਰ।
ਖੋਰ ਵੀ ਲਿਆ।
ਉਹਨੇ ਖਾ ਲਿਆ, ਦੇਖ ਲੈ।
ਹਾਂਜੀ ਜੀ, ਅਸੀਂ ਬਣਾ ਲਈ ਚਾਹ ਤੇ ਹੁਣ ਅਸੀਂ ਚੱਲੇ ਹਾਂ ਕੋਠੇ ਤੇ। ਸੋ ਮੰਮਾ ਲਾਉਣ ਗਏ ਗੱਡੀ।
ਗੱਡੀ ਲਾਉਣ ਚਲ ਗਏ ਆ। ਹਜੇ ਅਸੀਂ ਰੋਟੀ ਖਾਣੀ ਆ, ਰੋਟੀ ਦੀ ਹਜੇ ਭੁੱਖ ਨਹੀਂ ਹੈਗੀ ਤੇ ਅਸੀਂ ਰੋਟੀ ਪਾਣੀ ਖਾ ਕੇ ਫ੍ਰੀ ਹੋ ਗਏ ਹੁਣ। ਹਜੇ ਅਸੀਂ ਕੰਮ ਕਾਰ ਕਰਦੇ ਪਏ ਆ।
ਵਿੱਚੋਂ ਬੰਦ ਕੀਤੀ।
ਨਹੀਂ, ਆ ਜਾਓ, ਚਾਹ ਪੀ ਲਓ। ਲਾਈਟ ਬੰਦ ਕਰਿਓ। ਹਾਂਜੀ ਜੀ, ਆਪਾਂ ਉੱਪਰੋਂ ਕਰ ਲਿਆ ਕੰਮ ਕਾਰ ਸਾਰਾ ਹੀ ਤੇ ਮੈਂ ਆਈ ਸੀਗੀ ਗੱਡੀ ਦੀ ਚਾਬੀ ਲੈਣ, ਗੱਡੀ ਦੀ ਚਾਬੀ ਮੈਨੂੰ ਮਿਲੀ ਨਹੀਂ ਤੇ ਮੈਨੂੰ ਲੱਗਦਾ ਵਿਕਰਮ ਗੱਡੀ ਦੀ ਚਾਬੀ ਆਪਣੀ ਜੇਬ 'ਚ ਹੀ ਲੈ ਗਿਆ। ਮੰਨੂ, ਕੋਠੇ ਤੇ ਜਾ ਕੇ ਖੇਡ ਦੇਖਣਾ ਉਹ ਆਏ ਦਿਖਾਵਾਂ, ਜਲਦੀ ਜਲਦੀ ਆ ਜਾਓ। ਮੰਨੂ ਬਾਹਰ ਭੂਤ ਆ। ਨੰਨੂ ਹਵਾ ਨਹੀਂ ਦੇਖਦੀ। ਸੋ ਮੈਂ ਚੱਲੀ ਆ ਕੋਠੇ ਤੇ ਫੇਰ, ਤੇ ਕੋਠੇ ਤੇ ਫੋਨ ਲੈ ਕੇ ਆਉਣਾ ਆ। ਤੇ ਆਪਾਂ ਵਿਕਰਮ ਨੂੰ ਕੁਛ ਕੁ ਵੀਡੀਓ ਸੀਗੀਆਂ, ਉਹ ਪਾਣੀਆਂ ਸੀਗੀਆਂ ਤੇ ਸੋ ਮੈਂ ਭਾਂਡੇ ਵਗੈਰਾ ਥੱਲੇ ਰੱਖਣ ਆਈ ਸੀਗੀ। ਬਹੁਤ ਜ਼ਿਆਦਾ ਰਸੋਈ 'ਚ ਖਲਾਰਾ ਪੈ ਚੁੱਕਿਆ ਆ, ਹੁਣ ਇਹ ਸਾਫ਼ ਸਫਾਈ ਕਰਨੀ ਆ ਹਜੇ ਮੈਂ। ਚਲੋ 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 ਚਲੋ, ਆਪਾਂ ਚੱਲੀਏ ਕੋਠੇ ਤੇ। ਹਾਂਜੀ ਜੀ, ਆਪਾਂ ਕੰਮ ਕਾਰ ਕਰਕੇ ਆ ਚੁੱਕੇ ਆ ਕੋਠੇ ਤੇ। ਸੋ ਹੁਣ ਆਪਾਂ ਲੱਗੇ ਆ ਬੈਠਣ, ਥੋੜਾ ਟਾਈਮ ਰੈਸਟ ਕਰ ਲਈਏ। ਤੇ ਮਨਵੀਰ ਸਾਡਾ ਰੋਈ ਜਾਂਦਾ, ਕਹਿੰਦਾ ਮੇਰੇ ਕਾਰਟੂਨ ਨਹੀਂ ਲੱਗਦੇ ਪਏ। ਨੰਨੂ ਨੂੰ ਹੁਣ ਕਾਰਟੂਨ ਲਾ ਕੇ ਦੇ ਦਈਏ ਆਪਾਂ। ਸੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। ਮੰਮਾ ਹੁਣੀ ਅੱਜ ਹੈ ਨਹੀਂ, ਗਏ ਹੋਏ ਆ ਕੰਮ ਕਿਤੇ, ਤੇ ਵਿਕਰਮ ਵੀ ਗਏ ਹੋਏ ਆ ਥੋੜਾ ਮਾੜਾ ਕੰਮ ਜਲੰਧਰ, ਤੇ ਇਸ ਕਰਕੇ ਹੁਣ ਆਪਾਂ ਬੈਠਣ ਲੱਗੇ ਆ, ਫ੍ਰੀ ਹੋ ਗਏ ਆ ਤੇ ਕਰ ਲਈਏ ਕੰਮ ਕਾਰ ਤੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਆਂ। ਹਾਂਜੀ ਜੀ, ਨੰਨੂ ਮੰਗਦਾ ਪਿਆ ਦੁੱਧ, ਸੋ ਇਹਨੂੰ ਆਪਾਂ ਦੇ ਦਈਏ ਦੁੱਧ ਹੁਣ। ਤੇ ਆਪਣਾ ਥੋੜਾ ਜਿਹਾ ਕੰਮ ਹੈ ਨੀਚੇ, ਆਪਾਂ ਉਹ ਕਰ ਲਈਏ। ਚਲੋ ਚਲੋ, ਕਿੱਥੇ ਆ? ਹਾਂ, ਇੱਥੇ ਕਿੱਦਾਂ ਆ ਗਈਆਂ ਕੀੜੀਆਂ ਨੰਨੂ? ਹੈ? ਚਲੋ ਬੋਤਲ ਚੱਕ ਫੇ, ਬੋਤਲ ਚੱਕ ਲੈ। ਅਸੀਂ ਹੁਣ ਚੱਲੇ ਆ ਜੀ, ਮੈਂ ਤਾਂ ਮੈਂ ਤਾਂ ਨੰਨੂ ਚੱਲੇ ਅਸੀਂ ਥੱਲੇ। ਅਸੀਂ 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 ਇੱਕ ਪੀਣਾ ਦੁੱਧੂ, ਨੰਨੂ ਨੇ ਦੁੱਧੂ ਪੀਣਾ ਜੀ। ਨੰਨੂ ਸਾਡਾ ਤੰਗ ਕਰਦਾ ਸੀ। ਸੋ ਵਿਕਰਮ ਹੁਣੀ ਵੀ ਲੱਗੇ ਆ ਤੁਰਨ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ, ਸੋ ਅਸੀਂ ਸੋਚਿਆ ਵੀ ਕੁਛ ਖਾ ਪੀ ਲਈਏ। ਤੇ ਸੋ ਮੈਂ ਇਹ ਕੰਮ ਕਰਨਾ ਹੈ, ਥੋੜਾ ਜਿਹਾ ਕੰਮ ਪਿਆ ਕਰਨ ਵਾਲਾ। ਮੈਨੂੰ ਆਹ ਬੋਟਲ ਚੱਕਿਓ।
ਓਏ, ਕੀ ਕੋਲੀ ਜਾਓ।
ਅਸੀਂ ਖੇਡਦੇ ਪਏ ਸੀਗੇ ਕੋਠੇ ਤੇ, ਤੇ ਨੰਨੂ ਸਾਡਾ ਥੱਲੇ ਆ ਗਿਆ ਮੇਰੇ ਨਾਲ ਹੀ। ਚੱਲ ਨੰਨੂ ਕਹਿੰਦਾ ਮੈਂ ਵੀ ਜਾਣਾ। ਸੋ ਅੱਜ ਇਹ ਸਿਲੰਡਰ ਬੜਾ ਔਖਾ ਭਰਾਇਆ, ਤੇ ਪਹਿਲਾਂ ਤਾਂ ਕਾਫੀ ਦਿਨਾਂ ਤੋਂ ਸਿਲੰਡਰ ਭਰਾ ਹੀ ਨਹੀਂ ਸੀ ਹੁੰਦਾ ਪਿਆ। ਸੋ ਅੱਜ ਫਾਈਨਲੀ ਭਰਾ ਹੀ ਲਿਆ। ਤੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। ਸੋ ਮੈਂ ਥੋੜਾ ਜਿਹਾ ਖਲਾਰਾ ਜਿਹੜਾ ਕਿਚਨ ਦਾ ਸਮੇਟ ਲਵਾਂ, ਥੋੜਾ ਜਿਹਾ ਕਿਚਨ ਦਾ ਖਲਾਰਾ ਸਮੇਟ ਲਈਏ ਆਪਾਂ, ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਸੋ ਬਣੇ ਰਹੋ ਵਲੌਗ ਦੇ ਨਾਲ। ਸੋ ਆਹ ਬੋਤਲਾਂ ਆ, ਇਹਨਾਂ ਨੂੰ ਵੀ ਆਪਾਂ ਭਰ ਲਈਏ। ਤੇ ਕਿਚਨ 'ਚ ਬਰਤਨ ਵਗੈਰਾ ਕਿੰਨੇ ਹੀ ਹੋਏ ਪਏ ਸੀ ਸਵੇਰ ਦੇ, ਤੇ ਇਹ ਵੀ ਨਹੀਂ ਚੱਕੇ, ਤੇ ਹੁਣ ਇਹ ਚੱਕੀ ਚੱਕਣ ਲੱਗੀ ਆ। ਚੱਕ ਕੇ ਫਿਰ ਇਹਨਾਂ ਨੂੰ ਆਪਾਂ ਫਰਿੱਜ 'ਚ ਰੱਖ ਦਈਏ ਬੋਤਲਾਂ ਵਗੈਰਾ ਜਿਹੜੀਆਂ ਵੀ ਆ। ਤੇ ਅੱਜ ਸੇਮੀਆਂ ਬਣਾਉਣ ਦਾ ਦਿਲ ਕਰਦਾ ਸੀਗਾ ਖਾਣ ਨੂੰ, ਸੇਮੀਆਂ ਵੀ ਨਹੀਂ ਬਣਾ ਹੋਈਆਂ। ਪਹਿਲਾਂ ਤਾਂ ਲੱਗੇ ਸੀ ਆਪਾਂ ਰੋਟੀ ਖਾਣ, ਭੁੱਖ ਬਹੁਤ ਜ਼ਿਆਦਾ ਲੱਗੀ ਆ, ਫਿਰ ਕਰਦੇ ਆ ਕੋਈ ਨਾ ਕੋਈ ਕੰਮ ਕਾਰ। ਮਤਲਬ ਕਹਿ ਲਓ ਵੀ ਇੰਨੇ ਕੁ ਪੌੜੀਆਂ ਚੋਂ ਗੇੜੇ ਲੱਗਦੇ, ਆਓ ਜਾਓ ਆਓ ਜਾਓ, ਤੇ ਪੌੜੀਆਂ ਦੇ ਗੇੜੇ ਮਾਰਦੇ। ਹਾਂ ਹਾਂ ਹਾਂ, ਖਾ ਲਓ ਖਾ ਲਓ ਖਾ ਲਓ। ਨੰਨੂ ਸਾਡਾ ਬਹੁਤ ਜ਼ਿਆਦਾ ਤੰਗ ਕਰਦਾ, ਕਹਿੰਦਾ ਮੈਂ ਕੋਈ ਨਾ ਕੋਈ ਮੈਨੂੰ ਚੀਜ਼ ਲੈ ਕੇ ਦੇ ਹੀ ਦਿਓ। ਇਹਨੂੰ ਪਹਿਲਾਂ ਲੋਲੀਪੌਪ ਵਗੈਰਾ ਲੈ ਕੇ ਦਿੱਤੇ, ਟੌਫੀਆਂ ਲੈ ਕੇ ਦਿੱਤੀਆਂ, ਚੀਜ਼ ਲੈ ਕੇ ਦਿੱਤੀ। ਇੰਨੀ ਕੁ ਜ਼ਿਆਦਾ ਜਿੱਦ ਕਰਦਾ ਨਾ ਮਨਵੀਰ ਤੂੰ। ਸਾਈਡ ਹੋ, ਬੋਤਲਾਂ ਲਗਾ ਦਈਏ ਆਪਾਂ ਪਾਣੀ ਦੀਆਂ। ਚਲੋ ਜੀ, ਬੋਤਲਾਂ ਭਰ ਕੇ ਲਾ ਦਿੱਤੀਆਂ ਆ। ਥੋੜੀ ਜਿਹੀ ਹੁਣ ਕਿਚਨ ਦੀ ਸਫਾਈ ਕਰ ਲਈਏ। ਤੇ ਆਪਾਂ ਸੋਚਦੇ ਸੀਗੇ ਰੈਂਕ ਵਗੈਰਾ ਲਾਉਣ ਲਈ ਇੱਥੇ ਭਾਂਡੇ ਰੱਖਣ ਲਈ, ਕਿਉਂਕਿ ਸਾਨੂੰ ਭਾਂਡੇ ਰੱਖਣ ਦਾ ਬਹੁਤ ਹੀ ਔਖਾ ਹੁੰਦਾ ਆ। ਤੇ ਬਾਕੀ ਆ ਬਰਤਨ ਆ, ਇਹ ਵੀ ਆਪਾਂ ਧੋ ਕੇ ਰੱਖ ਦਈਏ।
ਕਰਦੇ ਆਪਾਂ ਤੁਹਾਡੇ ਨਾਲ ਗੱਲ ਬਾਤ, ਸੋ ਬਣੇ ਰਿਹਾ ਕਰੋ ਵਲੌਗ ਦੇ ਨਾਲ। ਤੇ ਭਾਂਡੇ ਧੋ ਲਈਏ, ਨੰਨੂ ਦਾ ਥੋੜਾ ਜਿਹਾ ਕੰਮ ਆ। ਨੰਨੂ ਨੂੰ ਨੰਨੂ ਨੂੰ ਹੁਣ ਮੈਂ ਪੜਾਉਣਾ ਆ। ਨੰਨੂ, ਪੜ੍ਹਨਾ ਤੂੰ? ਚਲੋ ਜੀ, ਪੜਾਉਣੀ ਆ ਤੁਹਾਨੂੰ ਮੈਂ। ਹਾਂਜੀ ਜੀ, ਮੈਂ ਲੱਗੀ ਹਾਂ ਹੁਣ ਮੈਗੀ ਬਣਾਉਣ। ਮੈਗੀ ਖਾਣੀ ਆ ਮੈਂ ਔਰ ਨੰਨੂ ਨੇ, ਹੋਰ ਅਸੀਂ ਕਿਸੇ ਨੂੰ ਨਹੀਂ ਦੇਣੀ ਮੈਗੀ।
Jenny
ਕਿਸੇ ਨੂੰ ਨਹੀਂ ਦੇਣੀ ਮੈਗੀ ਆਪਾਂ।
Jenny
ਨਹੀਂ ਨਹੀਂ, ਕਿਸੇ ਨੂੰ ਨਹੀਂ ਦੇਣੀ ਮੈਗੀ। ਸੋ ਆਪਾਂ ਕੀ ਕਿਸੇ ਨੂੰ ਨਹੀਂ ਦੇਣੀ ਮੈਗੀ। ਨੰਨੂ ਸਾਡੇ ਨੇ ਕਿਸੇ ਨੂੰ ਨਹੀਂ ਦੇਣੀ ਮੈਗੀ। ਹਾਂ, ਕੀ? ਆ ਦੇਖੋ ਜੀ, ਪਿਆਜ਼ ਔਰ ਕੱਟ ਲਈਏ। ਸੋ ਹੁਣ ਆਪਾਂ ਬਣਾਉਣੇ ਆ ਮੈਗੀ। ਪਿਆਜ਼ ਕੱਟ ਲਈਏ ਆਪਾਂ ਪਹਿਲਾਂ ਤਾਂ। ਪਹਿਲਾਂ ਤਾਂ ਕੱਟੀਏ ਪਿਆਜ਼। ਸਾਡੇ ਤੋਂ ਇੰਨਾ ਮਟੀਰੀਅਲ ਹੈ ਨਹੀਂ ਜੋ ਮੈਗੀਆਂ 'ਚ ਪੈਂਦਾ ਆ, ਸਿਰਫ ਨਾਰਮਲੀ ਪਿਆਜ਼। ਮੈਂ ਤਾਂ ਬਹੁਤ ਘੱਟ ਚੀਜ਼ਾਂ ਕਰ ਦਿੱਤੀਆਂ ਬਾਹਰਲੀਆਂ ਖਾਣੀਆਂ, ਜੋ ਵੀ ਸੀਗਾ, ਮਤਲਬ ਬਹੁਤ ਘੱਟ ਕਰ ਦਿੱਤਾ। ਮੈਂ ਬਹੁਤ ਘੱਟ ਖਾਂਦੀ ਆ ਹੁਣ। ਤੇ ਅੱਜ ਉਹ ਵੀ ਬਿਕਰਮ ਨੇ ਮੈਗੀ ਲੈ ਆਂਦੀ ਆ ਤਾਂ ਉਹਨਾਂ ਨੂੰ ਬਣਾ ਕੇ ਦੇਣੀ ਆ, ਨਹੀਂ ਤਾਂ ਮੈਂ ਤਾਂ ਖਾਣੀ ਨਹੀਂ ਸੀ। ਮੇਰਾ ਤਾਂ ਬੰਦ ਆ ਸਾਰਾ ਕੁਛ ਹੀ, ਫਾਸਟ ਫੂਡ ਵਗੈਰਾ ਜੋ ਵੀ ਆ ਸਾਰਾ ਕੁਛ ਬੰਦ।
ਆ ਗਿਆ।
ਉਦਣ ਇੱਕ ਦਿਨ ਮੈਂ ਸਮੋਸੇ ਖਾ ਲਏ ਪਰਸੋਂ ਸ਼ਾਇਦ, ਤੇ ਉਦਣ ਵੀ ਮੇਰੇ ਘਰ ਦੇ ਬੋਲਦੇ ਸੀ, ਕਹਿੰਦੇ ਤੂੰ ਨਾ ਖਾਇਆ ਕਰ ਇਹੋ ਜਿਹੀਆਂ ਚੀਜ਼ਾਂ, ਨਹੀਂ ਪਚਦੀਆਂ ਤਾਂ।
ਨਮ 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 ਨਮ
ਹਾਂਜੀ ਜੀ, ਆਪਾਂ ਝਾੜੂ ਲਾ ਦਿੱਤਾ ਇੱਥੋਂ। ਝਾੜੂ ਰਹਿੰਦਾ ਸੀਗਾ ਲਾਉਣ ਵਾਲਾ। ਸਫਾਈ ਸਫੂਈ ਤਾਂ ਇੱਥੇ ਹੋਈ ਨਹੀਂ ਸਵੇਰ ਦੀ, ਤੇ ਝਾੜੂ ਲੱਗ ਗਿਆ ਆ। ਕਣਕ ਵਗੈਰਾ ਫਰੋਲੀ ਹੋਈ ਆ। ਕਣਕ ਸਾਡੀ ਜਿਹੜੀ ਆ ਹਜੇ ਗਿੱਲੀ ਸੀਗੀ ਥੋੜੀ, ਇਸ ਕਰਕੇ।
ਮੈਂ ਆ ਗਿਆ।
ਹੈਂ, ਆਪਾਂ ਕਿਹੜਾ ਕਿਤੇ ਚੱਲੇ ਆ?
ਮੈਂ ਆ ਗਿਆ।
ਮੈਂ ਨਹੀਂ ਬਾਹਰ ਜਾਂਦੀ ਹੁੰਦੀ ਨੰਨੂ, ਤੈਨੂੰ ਪਤਾ ਨਾ ਮੇਰਾ। ਆਪਾਂ ਬਾਹਰ ਨਹੀਂ ਜਾਈਦਾ, ਆਪਾਂ ਬਾਹਰ ਨਹੀਂ ਜਾਈਦਾ, ਆਪਾਂ ਬਾਹਰ ਨਹੀਂ ਜਾਣਾ।
ਹਮ ਹਮ ਹਾਏ।
ਯੈਸ ਜੱਜ।
ਹੁਣ ਆਪਾਂ ਤੁਹਾਡੇ ਨਾਲ ਉਹਦੇ ਕਰਦੇ ਆ ਗੱਲਬਾਤ ਜਦੋਂ ਆਉਂਦੇ ਆ ਵਿਕਰਮ ਹੁਣੀ। ਤੇ ਤੁਰ ਪਏ ਸੀਗੇ ਉਹ। ਉਹਨਾਂ ਨੂੰ ਨਾ ਖਲਾਰਾ ਪਾ ਇੰਨਾ ਇੱਥੇ। ਚਲੋ ਚਲੋ ਆ ਜਾਓ। ਇੱਥੇ ਕੀੜੇ ਬਹੁਤ ਨੇ ਨਾ, ਕੀੜੇ ਪਤਾ ਨਹੀਂ ਇੱਥੇ ਇੰਨੇ ਕਾਹਤੋਂ ਆਉਂਦੇ ਆ। ਚਲ ਆ ਇਹਨਾਂ ਨੂੰ ਅੰਦਰ ਆ ਜਾ।
ਜੋਸ਼ੀ ਸਾਹਿਬ ਕਹਿੰਦੇ ਪੇਟੀਐਮ ਆ, ਕਹਿੰਦੇ ਕਰ ਦੋ।
ਉਹ ਪੇਟੀਐਮ ਹੁਣ ਨਹੀਂ ਬਹਾਨੇ ਚੱਲਦੇ, ਹੁਣ ਨਹੀਂ ਪੇਟੀਐਮ ਨਹੀਂ ਬਹਾਨੇ ਚੱਲਦੇ ਕਿ ਪੇਟੀਐਮ ਨਹੀਂ ਦਾ ਹੀ ਕੀਤੇ ਆਪਾਂ।
ਸਤਿ ਸ਼੍ਰੀ ਅਕਾਲ ਜੀ। ਕਰਦੇ ਕਿੰਨੇ ਕਿਤੇ?
ਓਏ ਸਾਲੇ ਬੰਦੇ ਬਣ ਕੇ ਖੜੇ ਹੁੰਦੇ ਯਾਰ ਇਹ।
ਬਾ ਠੀਕ ਆ। ਲੋ ਜੀ, ਜਲੰਧਰ ਆ ਗਏ ਆ ਸ਼ਹਿਰ। ਦਿੱਲਾ ਉਹਨਾਂ ਨੇ ਗੂਗਲ ਪੇ ਵੀ ਰੱਖ ਲਿਆ ਆ ਹੈਂ ਬਾਬਿਆਂ ਨੇ।
ਹੋਰ ਕੱਢ ਕੇ ਚੱਕ ਕਰ ਲੈਂਦੇ।
ਗੂਗਲ ਕਹਿੰਦੇ, ਗੂਗਲ ਪੇ ਕਹਿੰਦਾ ਹਲੋ ਸਕੈਨਰ, ਕਹਿੰਦੇ ਸਕੈਨਰ।
ਅੰਦਰ ਚੱਕੋ ਕਹਿੰਦਾ।
ਲੋ ਜੀ ਮਿੱਤਰੋ ਪਿਆਰਿਓ,
ਓਏ ਸਾਲੇ ਬੰਦੇ ਬਣ ਕੇ ਖੜੇ ਹੁੰਦੇ ਆ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਸਰ ਗਿਆ ਕੰਮ।
ਜੈ ਹਨੂਮਾਨ ਬਜਰੰਗ
ਆਹੋ।
ਉਹ ਭਗਤ ਸਿੰਘ ਦੀ ਫੋਟੋ ਦੇਖ ਕਿੰਨੀ ਸੋਹਣੀ ਬਣੀ ਆ।
ਬਲੀ ਸਾਗਰ ਜੀ। ਲੋ ਵੀ ਆਪਾਂ ਆ ਗਏ ਆ ਜਲੰਧਰ ਤੇ ਐਮਬੀਡੀ ਮਾਲ ਦੇ ਬਾਹਰ ਆ।
ਯਾਰ ਵਿਆਹ ਵੀ ਜਾਣਾ ਸੀ, ਸਾਡੀ ਲੋੜੀ
ਜੋਸ਼ੀ ਭਾਈ, ਡਰਾਈਵਿੰਗ ਬਹੁਤ ਵਧੀਆ ਤੁਹਾਡੀ, ਇੱਕ ਨੰਬਰ ਆ ਕੰਮ।
ਨੰਬਰ ਇੱਕ। ਭਾਲੋ ਭਾਲੂਗਾ ਬੰਦਾ।
Keep left towards bus stand, then take the first right.
civil line ਆਪਾਂ ਜਾਣਾ ਮਾਡਲ ਟਾਊਨ। ਮਾਡਲ ਟਾਊਨ ਜਾ ਕੇ ਤੁਹਾਨੂੰ ਫਿਰ ਦਿਖਾਉਂਦੇ ਆ ਮਾਡਲ ਟਾਊਨ ਅੱਜ। ਬਾਕੀ ਵੈਸੇ ਦੇਖੇ ਹੀ ਆ ਸਾਰਿਆਂ ਨੇ, ਜਿਨ੍ਹਾਂ ਨੇ ਜਿਹੜੇ ਨਹੀਂ ਹੈ ਬਾਹਰ ਬੈਠੇ ਹੋਏ ਆ ਬਹੁਤ ਅੱਜ ਜਲੰਧਰ ਦੇਖੋ ਸਾਰੇ ਜਾਣੇ।
In three hundred meters, turn right.
ਕਈਆਂ ਦਾ ਬੜਾ ਦਿਲ ਕਰਦਾ ਜਲੰਧਰ ਘੁੰਮਣ ਨੂੰ, ਸਹੀ ਨਹੀਂ? ਜਿਹੜੇ ਬਾਹਰ ਬੈਠੇ ਆ
ਘੁਮਾਵਾਂਗੇ, ਸੈਰ ਕਰਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਜਲੰਧਰ ਦੀ ਸੈਰ ਕਰਾਉਂਦੇ ਆ ਜੋਸ਼ੀ ਭਾਈ ਨਾਲ।
Turn right, then take the first right.
ਚਲੋ ਓ ਜੀ, ਆ ਗਏ ਆ ਆਪਾਂ ਮੈਕਡੋਨਲਡ।
ਮੈਕਡੋਨਲਡ ਐਕਸਿਸ ਐਕਸਿਸ
ਹਮ ਬਾਬਾ ਦੂਰੋਂ ਕਿੰਨਾ ਵਧੀਆ ਲੱਗਦਾ ਨਾ। ਲੋ ਵੀ ਮਿਡਲੈਂਡ। ਭਾਜੀ ਇੰਗਲਿਸ਼ ਪੜ੍ਹ ਲੈਂਦਾ ਨਾ ਤੂੰ ਤਾਂ ਸਾਰੀ, ਹਨਾ?
ਪੜ੍ਹ ਲੈਂਦਾ,
ਤੁਸੀਂ ਪੜ੍ਹੇ ਕਿੰਨਾ ਉਦਾਂ ਭਾਈ? ਪਲੱਸ ਟੂ ਕੀਤੀ, ਪਲੱਸ ਟੂ ਕੀਤੀ ਹੈ ਨਾ?
ਪੜ੍ਹਿਆ ਮੈਂ ਪਲੱਸ ਟੂ
ਲੋ ਬਈ।
ਪਲੱਸ ਟੂ ਕੀਤੀ, ਪਰ ਮੈਂ ਕਾਲਜ ਚੋਂ ਬਾਹਰ
Turn left onto New Jawahar Nagar Road.
ਅੱਛਾ ਅੱਛਾ।
ਬਾਹਰ ਬਾਹਰ ਹੀ ਕੀਤੀ ਮੈਂ। ਹਾਂਜੀ,
ਆਪਾਂ ਆ ਗਏ model town, model town
New model town ਆ ਗਏ।
optical
ਜੀ ਚੱਲ
digital optical ਹੀ ਕਹਿੰਦੇ ਉਹਨੂੰ ਹਨਾ?
ਆਪਟੀਕਲ।
ਆਪਟੀਕਲ ਮਾਡਲ ਟਾਊਨ ਸਾਹਮਣੇ ਬਾਹਰ ਉਧਰ ਦੇਖੋ ਵੈਸਟ ਸਾਈਡ,
ਮਾਡਲ ਟਾਊਨ ਸਿੱਧਾ ਜਾਓ।
ਬਾਬਾ ਮਾਰਕੀਟ ਕਿੰਨੀ ਵਧੀਆ ਓਏ।
ਉਧਰ ਹੈਗਾ ਆ ਜੁਸਟਾ ਮਾਰਕੀਟ। ਇੱਧਰ ਬਹੁਤ ਤਕੜੀ ਆ ਨਾ ਜੋਸ਼ੀ।
ਇਹ ਤਾਂ ਲੱਖ ਲੱਖ ਰੁਪਏ ਦੇ ਕੱਪੜੇ ਦਿੰਦੇ ਹੁਣੇ ਇਹ।
ਲੱਖ ਲੱਖ ਰੁਪਏ, ਲੱਖ ਲੱਖ ਰੁਪਏ ਦਾ ਪਜਾਮੇ ਆ
ਹੈਂ? ਨਹੀਂ, ਸਹੀ ਗੱਲ ਹੈ ਬਾਬਾ।
ਯਾਰ ਇੱਧਰ। ਫੇ ਬ੍ਰਾਂਡ ਆ ਭਾਜੀ, ਏਦਾਂ ਹੀ ਆ ਫੇ।
ਬਾਬਾ, ਲੋਕਾਂ ਕੋਲ ਪੈਸਾ ਹੈਗਾ ਹੀ ਬਹੁਤ ਆ।
ਨਾ ਵਿਕਦਾ, ਨਾ ਨਾ ਵਿਕਦਾ।
ਨਾ ਦੇ ਪੈਸੇ, ਕੱਪੜਾ ਵੀ ਵਧੀਆ ਆ ਨਾ ਥੋੜੋ ਕੱਲਾ
ਆਪਣੇ ਇੰਡੀਆ 'ਚ ਬਹੁਤ ਪੈਸਾ ਆ।
ਹਾਂ, ਪਾਇਆ ਵੀ ਪਤਾ ਲੱਗੇ ਬੰਦੇ
ਕੱਪੜਾ, ਪਤਾ ਫਰਕ ਪਤਾ ਲੱਗਦਾ,
ਹਾਂ,
ਦੇ।
ਪਾਇਆ ਪਤਾ ਲੱਗਦਾ ਆ।
ਦਸ ਦਸ ਸਾਲ ਕੱਪੜਾ ਕੱਢ ਜਾਂਦਾ ਇਦਾਂ ਦਾ।
ਉਹ ਕਿੱਥੇ ਕੱਢ ਉਹ ਕਿੱਥੇ ਪਾਉਂਦੇ ਆ
ਆਹ ਦੇਖੋ, ਆਹ ਵੀ ਬ੍ਰਾਂਡ ਆ, ਦੇਖੋ
ਉਹ ਫੇ ਜਿਨ੍ਹਾਂ ਨੇ ਲੈਣੇ ਉਹ ਕਿੱਥੇ ਭਾਈ ਇੰਨਾ ਟਾਈਮ ਕੱਢਦੇ ਆ ਉਹ।
ਉਹ ਚਲੋ ਬਾਅਦ ਦੀਆਂ।
ਜੀ ਦੋਸਤੋ, ਲੋ ਜੀ ਆਪਾਂ ਆ ਗਏ ਆ ਮਾਡਲ ਟਾਊਨ ਤੇ ਹੁਣ ਜਿੱਥੇ ਅਸੀਂ ਚੱਲੇ ਉਹ ਤੁਹਾਨੂੰ ਦੱਸ ਦਿੰਦੇ ਆ। ਤੇ ਇੱਧਰ ਨਿੱਕੂ ਪਾਰਕ ਆ ਨਾ ਇੱਧਰ ਜੋ- ਜੋਸ਼ੀ, ਨਿੱਕੂ ਪਾਰਕ ਇੱਥੇ ਹੀ ਹੋਣੀ ਹੈ ਨਾ?
ਹਾਂ, ਇੱਕ ਵਰਗ ਆ ਪਿੱਛੇ।
ਨਿੱਕੂ ਪਾਰਕ ਕੌਣ ਕੌਣ ਆਇਆ ਵੀ ਦੱਸਿਓ। ਤੇ ਇੱਧਰ ਅੰਮ੍ਰਿਤਸਰ, ਅੰਮ੍ਰਿਤਸਰ ਦੇ ਨਾਨ ਕਿੰਨੇ ਕਿੰਨੇ ਖਾਦੇ ਇਹ ਵੀ ਦੱਸਿਓ ਲਾਗੇ। ਅੰਮ੍ਰਿਤਸਰ ਨਾਨ ਲੈਪੀਨੋ ਪੀਜ਼ਾ, ਲੈਪੀਨੋਜ਼। ਲੋ ਵੀ ਮਿੱਤਰੋ, ਰੱਛ ਬਹੁਤ ਆ ਨਾ, ਪਰ ਇੱਧਰ ਇਹ ਇਹ ਹਿਸਾਬ ਦਾ ਵਿਆਹ ਵੀ ਇੱਧਰ ਮਤਲਬ ਸਫਾਈ ਬਹੁਤ ਆ ਮਾਡਲ ਟਾਊਨ 'ਚ।
ਮਿੰਨੀ ਚੰਡੀਗੜ੍ਹ।
ਹਾਂ, ਸਫਾਈ ਬਹੁਤ ਜ਼ਿਆਦਾ ਆ ਹਨਾ।
ਨਿਊ ਮਾਡਲ ਟਾਊਨ ਚ ਦੇਖੀ।
ਸੇਮ ਚੰਡੀਗੜ੍ਹ, ਸੇਮ ਚੰਡੀਗੜ੍ਹ ਦੀ ਫੀਲਿੰਗ ਆਉਂਦੀ ਆ।
ਇਹ ਨਿਊ ਮਾਡਲ ਟਾਊਨ ਹੀ ਆ, ਨਿਊ ਮਾਡਲ ਟਾਊਨ ਨਹੀਂ,
ਇਹ ਨਹੀਂ ਗਾ, ਇਹ ਨਹੀਂ ਗਾ, ਉਹ
ਨਹੀਂ,
ਇਹ ਇਕੱਲਾ ਮਾਡਲ ਟਾਊਨ ਆ।
ਅੱਗੇ ਆ ਚੱਲਾਂ।
ਅੱਛਾ, ਉਹ ਅੱਗੇ ਆ, ਠੀਕ ਆ। ਉਦਾਂ ਮੈਂ ਆਇਆ ਉੱਥੇ ਬਹੁਤ ਵਾਰੀ ਆ ਜੀ।
ਆਪਾਂ ਉਹ ਬਹੁਤ ਸਾਲ ਉਧਰ
ਬਣਿਆ ਸੀ ਜਿੱਦਾਂ ਜਦੋਂ ਪਹਿਲਾਂ ਜਦੋਂ ਸੀਗਾ।
ਆਪਾਂ ਆ ਗਏ ਆ ਚੌਂਕ ਦੇ ਵਿੱਚ। ਇੱਥੋਂ ਅਸੀਂ ਹੋਣਾ ਰਾਈਟ, ਇੱਥੋਂ ਰਾਈਟ ਹੋਣਾ, ਰਾਈਟ।
ਉਹ ਗੱਲ ਆ, ਇੱਥੇ ਹੀ ਹੁੰਦਾ ਨਿਊ ਮਾਡਲ ਟਾਊਨ।
ਆਹ ਦੇ ਆਹ ਦੇ ਆਹ ਦੇ ਕੀ ਕਰਦਾ, ਆਹ ਦੇ ਲੈ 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 ਲੈ
ਇਹ ਲਾਈਟ ਲਾਈਟ
ਲੋ ਜੀ, ਸਿਟੀ ਸਟਾਈਲ, ਜਿੰਨੇ ਬ੍ਰਾਂਡ ਸਾਰੇ ਮਾਡਲ ਟਾਊਨ ਚ ਘੁੰਮਦੇ, ਵਧੀਆ ਵਧੀਆ ਬ੍ਰਾਂਡ,
ਆਹ ਫੋਨ ਵੇਚਣਾ ਕਿਸੇ ਲੇਡੀਜ਼ ਵਾਸਤੇ ਬੈਸਟ ਆ, ਘਰ ਵਾਸਤੇ, ਜੇ ਕਿਸੇ ਨੇ ਲੈਣਾ ਤੇ ਇੱਧਰ ਦੱਸ ਦੱਸ ਦੇਈ।
ਸਾਰੇ ਬ੍ਰਾਂਡ ਇੱਧਰ ਹੀ ਆ। ਦੇਖੋ ਬਾਬਾ, ਇੱਧਰ ਮੈਂ ਆਇਆ ਉਦੋਂ ਉਹ ਲੈਣ ਉਹਦਾ ਸਮਾਨ ਦੂਜਾ, ਉਹ ਜਿੱਦਾਂ ਆਹ ਲਿਆ ਦੁਕਾਨ ਤੋਂ, ਆਹ ਦੇ ਭਰਾਵਾ ਸਮਾਨ ਹੀ ਬੜਾ ਮਹਿੰਗਾ ਆਇਆ, ਸਤਾਰਾਂ ਹਜ਼ਾਰ ਦਾ ਸਮਾਨ ਬਣ ਗਿਆ ਉਹਦਾ ਮੇਕਅਪ ਦਾ ਹੀ।
ਸ਼ਹਿਰ ਹੀ ਸਾਰਾ ਇੱਥੇ ਵੱਸਦਾ।
ਚਾਰ ਪੰਜ ਚੀਜ਼ਾਂ ਹੀ ਲਈਆਂ ਮੈਂ, ਮੈਂ ਨਿਕਲਿਆ ਲਿਆ ਕੇ, ਮੈਂ ਕਿਹਾ ਬਹੁਤ ਆ ਨਾ, ਬਾਕੀ ਫੇਰ ਲਵਾਂਗੇ। ਭੋਪਰ ਹੀ ਚੰਗਾ
ਮਾੜਾ ਟਾਊਨ ਕਹਿੰਦੇ ਇਹਨੂੰ,
ਪ੍ਰੇਮ
ਹੈ ਮਾਡਲ ਟਾਊਨ,
ਮਾੜਾ ਟਾਊਨ ਕਹਿੰਦੇ ਆ।
ਪ੍ਰੇਮੀ ਚੰਗਾ।
ਪ੍ਰੇਮੀ ਚੰਗਾ, ਸਹੀ ਗੱਲ ਆ। ਆਹ ਲੈ ਤਾਂ ਰਾਮ ਗਾਰਮੈਂਟਸ, ਐਡੀਦਾਸ, ਨਿਊ ਬੈਲੈਂਸ, ਅਰੋ,
ਇੱਥੇ ਕੋਈ ਤੁਹਾਨੂੰ ਇੱਥੇ ਕੋਈ ਗੱਡੀ ਤੁਹਾਨੂੰ ਵਧੀਆ
ਭਾਈ ਇੱਧਰ ਏਰੀਆ 'ਚ ਤੈਨੂੰ ਮਾੜਾ ਬੰਦਾ ਹੀ ਨਹੀਂ ਦੱਸਣਾ ਕੋਈ।
ਵੁੱਡਲੈਂਡ, ਕਲਰ ਪਲੱਸ, ਐਡੀਦਾਸ। ਆਓ ਸਾਰੇ ਇੱਧਰ ਇੱਧਰ ਇਦਾਂ ਨਾ ਵੀ ਇੱਕ ਟਾਈਮ ਆਊਂ ਉੱਥੇ, ਅਸੀਂ ਵੀ ਇਹ ਦੁਕਾਨਾਂ ਤੋਂ ਕੱਪੜੇ ਲੈ ਕੇ ਜਾਇਆ ਕਰਨੇ, ਪਿਊਮਾ, ਮੋਚੀ।
ਸਹੀ ਇਹ ਮਾਸੀ ਦਾ ਘਰ ਇੱਥੇ ਹੀ ਆ।
ਬਸ ਤੁਹਾਡੇ ਸਹਾਰੇ ਦੀ ਲੋੜ ਆ।
ਅਸੀਂ ਵੀ ਲਈਦਾ ਆ, ਅਸੀਂ ਇੱਥੋਂ ਹੀ ਲਈਦੇ ਆ,
ਹਾਂ ਬਸ ਬਲੌਗ ਆ ਰਹੇ ਅਮਰੀਕਨ ਈਗਲ ਤੂੰ ਤਾਂ ਆਹੋ, ਤੁਸੀਂ ਇੱਥੋਂ ਲੈਂਦੇ ਨਾ ਭਾਈ।
ਇੱਥੋਂ ਹੀ ਲੈਂਦੇ ਆ। ਫਰਕ ਇੰਨਾ ਆ, ਬਾਹਰੋਂ ਲਈਦੇ ਅਸੀਂ।
ਕ੍ਰੋਸ,
ਇਹ ਰੇਹੜੀਆਂ ਲੱਗੀਆਂ ਹੁੰਦੀਆਂ ਜਿਹੜੀਆਂ।
ਆ ਸਾਰੇ ਸਾਰੇ ਬ੍ਰਾਂਡ ਇੱਥੇ ਹੀ ਆ। ਦੇ ਲਾ, ਜੇ ਕੋਈ ਬਾਹਰੋਂ ਆ ਕੇ ਜ਼ਿਆਦਾ ਕਵੇ ਨਾ, ਉਹ ਕਹੇ ਮੈਂ ਏਦਾਂ ਮੈਂ ਨਾ ਚਲੀ ਮਾਡਲ ਟਾਊਨ ਇੱਥੇ ਲਿਆਵੇ, ਇੱਕ ਦੁਕਾਨ 'ਚ ਹੀ ਵੜ ਜਾਵੇ ਬਸ, ਉਹਨੇ ਕਹਿਣਾ ਬਸ ਚਲੀਏ ਯਾਰ ਹੁਣ।
ਜੇ ਕੋਈ ਕਵੇ ਤਾਂ ਪੈਸੇ ਨਹੀਂ ਖਰਚ
ਪਰ ਮਾਲ ਟਾਊਨ ਨਾਲੋਂ ਆਪਣੀ ਭੋਪਰ ਦੀਆਂ ਦੁਕਾਨਾਂ ਜ਼ਿਆਦਾ ਮਹਿੰਗੀਆਂ,
ਹੈ।
ਹਾਂ, ਭੋਪਰ ਜ਼ਿਆਦਾ ਵਧੀਆ।
ਰੇਲਵੇ ਰੋਡ ਜ਼ਿਆਦਾ ਮਹਿੰਗਾ ਇਹਦੇ ਨਾਲੋਂ।
ਹਾਂ,
ਕਰ
ਮੈਕਡੋਨਲਡ, ਡੋਨਲਡ,
ਜਿੰਨੇ ਮਰਜ਼ੀ ਮਹਿੰਗੀ ਮਹਿੰਗੀ ਜਗ੍ਹਾ ਤੇ ਆਪਾਂ ਗੱਲ ਬਹੁਤ
ਇਹਦਾ ਬ੍ਰੈਡ ਬਾਸਕਟ ਵਾਲੇ
ਮੈਕਡੋਨਲਡ, ਮੈਕਡੋਨਲਡ।
ਵਧੀਆ ਹੋਊਗੀ। ਪ੍ਰੈਸ
ਆ ਬਰਗਰ ਸ਼ਰਗਰ ਆ ਗਿਆ।
ਸਾਹ ਮੈਨੂੰ ਕਹਿ ਹੀ ਨਹੀਂ ਹੁੰਦਾ ਬਾਬਾ, ਮੈਕਡੋਨਲਡ, ਮੈਕਡੋਨਲਡ ਕੀ ਕਹਿੰਦੇ,
ਮੈਕਡੋਨਲਡ, ਡੋਨਲ
ਮੈਕਡੋਨਲਡ।
ਮੈਕਡੋਲਰ ਕਹਿ ਦੋ।
ਡੋਨਲ।
ਵਾਹ, ਕੀ ਹਿਸਾਬ ਆ ਤੁਸੀਂ।
ਇੱਥੇ ਭਾਜੀ ਰੈਟਰੋ ਕਾਫੀ।
ਵਾਹ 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 ਵਾਹ, ਬਹੁਤ ਵਧੀਆ ਭਾਈ, ਬਹੁਤ ਵਧੀਆ। ਲੋ ਵੀ ਗਰਮੀ ਬਹੁਤ ਜ਼ਿਆਦਾ ਆ। ਸੋ ਆ ਗਏ ਸੀ ਆਪਾਂ, ਜਲੰਧਰ ਗਿਆ ਸੀ ਮੈਂ, ਜਲੰਧਰ ਤੋਂ ਆ ਗਏ ਸੀ ਮੈਂ ਵਾਪਸੀ ਘਰੇ। ਸੋ ਠੀਕ ਨਹੀਂ, ਸਿਹਤ ਬਹੁਤ ਜ਼ਿਆਦਾ ਬਿਮਾਰ ਆ, ਸਿਰ ਬਹੁਤ ਦੁਖਦਾ ਪਿਆ ਆ ਤੇ ਨੀਂਦ ਵੀ ਬਹੁਤ ਜ਼ਿਆਦਾ ਆਉਂਦੀ ਹੈ। ਕੰਮ ਕਾਰ ਘਰ ਦਾ ਇੰਨਾ ਜ਼ਿਆਦਾ ਆ ਵੀ ਸੌਂ ਵੀ ਨਹੀਂ ਹੁੰਦਾ ਯਾਰ। ਤੇ ਬਾਹਰ ਹਨੇਰਾ ਬਹੁਤ ਹੋ ਗਿਆ, ਲਾਈਟ ਚਲ ਗਈ ਆ ਯਾਰ, ਨਾ ਕੋਈ ਲ- ਉਹ ਹਨੇਰੀ ਵਗਦੀ ਪਈ ਆ ਨਾ ਕੁਝ ਹਨਾ। ਇੱਥੇ ਯਾਰ ਲਾਈਟ ਚਲ ਗਈ ਆ, ਦੇਖੋ ਕਿੰਨਾ ਹਨੇਰਾ ਹੋ ਗਿਆ। ਆਹ ਦੇਖੋ ਗਲੀ ਤੇ ਯਾਰ ਲਾਈਟ ਦਾ ਕੋਈ ਕਰਨਾ ਹੀ ਪੈਣਾ ਹੈ ਹੱਲ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਲਾਈਟ ਤੋਂ ਬਿਨਾਂ। ਸੋ ਮਨਵੀਰ ਵੀ ਸੌਂ ਗਿਆ ਆ ਤੇ ਮੰਮੀ ਵੀ ਨਹੀਂ ਹੈਗੀ ਘਰੇ, ਮੰਮਾ ਵੀ ਚਲ ਗਏ ਆ।
ਤੇ ਸਬਜ਼ੀ ਸੁਬਜ਼ੀ ਹਜੇ ਲਿਆਉਣੀ ਆ, ਮੈਂ ਮੰਡੀ ਜਾਣਾ ਆ। ਮੰਡੀ ਕਹਿ ਤਾ, ਜਿੱਦਾਂ ਅੱਗੇ ਵੀ ਮੰਡੀ ਨਹੀਂ ਕਹਿੰਦਾ ਹੁੰਦਾ ਸੀ ਮੈਂ, ਹੈਨਾ। ਸੋ ਮੈਂ ਬਾਜ਼ਾਰ ਜਾਣਾ ਸਬਜ਼ੀ ਲੈਣ ਤੇ ਮੇਰਾ ਮੋਟਰਸਾਈਕਲ ਵੀ ਨਹੀਂ ਸਹੀ ਕਰਾ ਹੋਇਆ ਅੱਜ।
ਧਾਲੀਵਾਲ welcome. Harpreet ji welcome. Double ਸਟੇਰੋ
ਉਹ ਆਹ ਆਹ ਦੇ ਇਹਨੇ ਇਹਨੇ ਕਿੱਦਾਂ ਡੋਗ ਡੋਗੀ ਰੱਖਿਆ, ਆਹ ਦੇ ਆਹ ਦੇ ਆਹ ਦੇ ਆਹ ਦੇ ਡੋਗੀ ਨੂੰ ਰੱਖਿਆ ਇਹਦੇ ਨਾਲ।
ਮਲਿਕ welcome ਜੀ।
ਊ ਸਿਰ ਤੇ ਰੱਖਦੀ ਇਹਦਾ ਪੈਰ ਆਹ ਦੇ। ਸੋ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਹ ਦੇਖੋ ਸਾਡੀ ਫੋਟੋ, ਆਹ ਦੇ ਆਹ ਹੈਗੀ ਆ ਸਾਡੇ ਵਿਆਹ ਜੋ ਸ਼ੂਟਿੰਗ ਦੀ ਫੋਟੋਆਂ ਸਾਡੇ, ਮਤਲਬ ਵਿਆਹ ਤੇ ਤਾਂ ਸਾਡੇ ਕੋਈ ਫੋਟੋਆਂ ਨਹੀਂ ਖਿੱਚ ਹੋਈਆਂ, ਸਾਰੀਆਂ ਫੋਟੋਆਂ ਸਾਡੇ ਵਿਆਹ ਦੀਆਂ ਸ਼ੂਟਿੰਗ ਦੀਆਂ ਹੀ ਆ।
ਜੱਟ ਜੀ welcome.
ਜਦੋਂ ਅਸੀਂ ਵਿਆਹ ਦੀ ਸ਼ੂਟਿੰਗ ਕੀਤੀ ਸੀਗੀ, ਉਸ ਤੋਂ ਬਾਅਦ ਸਾਡੀ ਪ੍ਰੀ ਵੈਡਿੰਗ ਕਹਿ ਦਈਏ, ਜੋ ਵੀ ਸਾਡੀ ਕਿਸਮਤ 'ਚ ਲੱਲਾ ਪੱਪਾ, ਉਹ ਮਤਲਬ ਜੋ ਵੀ ਸੀ ਯਾਰ, ਹੈ ਨਾ। ਕਾਫੀ ਪਾਪੜ ਵੇਲੇ ਆ ਵਿਆਹ ਲਈ। ਇੱਧਰ ਆ ਫੋਟੋ, ਮਤਲਬ ਸਾਡੇ ਯਾਰ ਵਿਆਹ ਦਾ ਤਾਂ ਸ਼ੌਂਕ ਕਾਹਦਾ ਪੂਰਾ ਹੋਣਾ ਸੀ। ਵਿਆਹ ਵਾਲੇ ਦਿਨ ਤਾਂ ਸਾਡੀਆਂ ਫੋਟੋਆਂ ਫੋਟੋਆਂ ਕੀ ਖਿੱਚ ਹੋਣੀਆਂ ਸੀ, ਉੱਥੇ ਤਾਂ ਚਲੋ ਪਜਲੇ ਹੋਇਆ ਪਿਆ ਸੀ ਇਕੱਲਾ ਮੈਂ ਨਾ। ਇੱਕ ਕੁੜੀ ਸੀ, ਚਲੋ ਵਿਚਾਰੀ ਨੇ ਸਾਡਾ ਜੋ ਵੀ ਸਾਡਾ ਡਰੀਮ ਕਹਿ ਦਈਏ, ਜੋ ਵੀ ਜਿੰਨੇ ਵੀ ਜੋਗੇ ਵਿਚਾਰੀ ਨੇ ਸੀਗੀ, ਉਨੇ ਜੋਗੀ ਵਿਚਾਰੀ ਨੇ ਸਾਡਾ ਮਤਲਬ ਵਿਆਹ ਵਾਲਾ ਡਰੀਮ ਮਤਲਬ ਇੱਕ ਉਹ ਜਿਹਾ ਮਤਲਬ ਪੂਰਾ ਕਰਤਾ ਸਾਡਾ ਸੁਪਨਾ ਵੀ। ਜਿੱਦਾਂ ਹੁਣ ਆਹ ਕਹਿ ਦਈਏ ਵੀ ਆਹ ਫੋਟੋਆਂ ਹੋ ਗਈਆਂ, ਸਾਰੀਆਂ ਹੋ ਗਈਆਂ, ਇਹਨੂੰ ਦੇਖ ਕੇ ਲੱਗਦਾ ਵੀ ਜਿੱਦਾਂ ਨਾ ਸਾਡੇ ਵਿਆਹ ਦੀਆਂ ਹੈ ਨਾ ਪ੍ਰੀ ਵੈਡਿੰਗ ਦੀਆਂ ਕਹਿ ਦਈਏ ਜਾਂ ਕੁਛ ਹੈ ਨਾ, ਸਾਡੀ ਤਾਂ ਇਹੀ ਪ੍ਰੀ ਵੈਡਿੰਗ ਆ, ਇਹੀ ਸਾਰਾ ਕੁਝ।
ਮੈਂ ਡਰ ਗਈ, ਮੈਂ ਡਰ ਗਈ, ਮੈਂ ਪਤਾ ਨਹੀਂ ਕੀ ਹੋ ਗਿਆ, ਮੈਂ ਉੱਠਣ ਲੱਗੀ ਆ ਤੇ ਚੱਪਲ ਪਾਈ। ਮੈਂ ਉੱਠਣ ਲੱਗੀ ਸੀ। ਇਹ ਮੇਰਾ ਕਾਲੂ ਹੋਰ ਆ ਤੇ ਮੇਰੇ ਚੱਪਲ ਕਿੱਦਾਂ ਪਾਈ ਰਹਿ ਗਈ।
ਸੱਚੀ ਉੱਠਣ ਲੱਗੀ, ਦਿਖਾ ਦੇ।
ਹਾਏ ਰੱਬਾ,
ਸੋ ਸੋ ਸਾਰੇ
ਬਸ ਕਰ ਦੇ ਹੁਣ।
ਸੋ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ, ਬੈਲ ਆਈਕਨ ਨੂੰ ਦਬਾ ਲਿਓ।
ਅਸੀਂ ਅੱਜ ਸਬਜ਼ੀ ਲੈਣ ਜਾਣੀ ਹੈ,
ਸੋ ਵਿਆਹ ਦੀ ਪ੍ਰੀ ਵੈਡਿੰਗ ਦੇਖ ਕੇ
ਅਸੀਂ ਸਬਜ਼ੀ ਲੈਣ ਜਾਣੀ।
ਰੋਣਾ ਆ ਗਿਆ, ਸਬਜ਼ੀ ਲੈਣ ਚੱਲੇ ਹਾਂ। ਚਲੋ ਕਰਦੇ ਹਾਂ ਬਲੌਗ the and. ਬਾਕੀ ਸਾਰਿਆਂ ਨੂੰ ਲਵ you so ਮੱਚ.
ਹਾਂਜੀ ਜੀ, ਹਾਂਜੀ।
ਠੀਕ ਠਾਕ ਜੀ, ਬਾਏ, ਲਵ you.